ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਮੁਕੇਰੀਆਂ ਦੇ ਪਿੰਡ ਬੱਧੂਪੁਰ ਵਿਖੇ ਘਰ ਮਾਲਕਾਂ ਦੀ ਗੈਰ ਮੌਜੂਦਗੀ ਵਿੱਚ ਭੇਦ ਭਰੇ ਹਾਲਾਤਾਂ ਵਿੱਚ ਘਰ ਨੂੰ ਲੱਗੀ ਅੱਗ। ਘਰ ਦਾ ਸਾਰਾ ਸਮਾਨ ਸੜ ਕੇ ਹੋਇਆ ਸਵਾਹ। ਜਾਣਕਾਰੀ ਦਿੰਦੇ ਹੋਏ ਧਰਮਵੀਰ ਸਿੰਘ ਨੇ ਦੱਸਿਆ ਕਿ ਉਹ ਪਿੰਡ ਵਿੱਚ ਹੀ ਮਜ਼ਦੂਰੀ ਕਰਨ ਗਏ ਹੋਏ ਹਨ। ਉਹਨਾਂ ਦੀ ਪਤਨੀ ਅਤੇ ਬੱਚੇ ਵੀ ਘਰ ਵਿੱਚ ਨਹੀਂ ਸਨ। ਗੁਆਂਢੀਆਂ ਵੱਲੋਂ ਸੂਚਨਾ ਦਿੱਤੇ ਜਾਣ ਤੋਂ ਬਾਅਦ ਜਦੋਂ ਉਹ ਘਰ ਆਏ ਤਾਂ ਘਰ ਨੂੰ ਅੱਗ ਲੱਗੀ ਹੋਈ ਸੀ, ਜਿਸ ਦੇ ਪਿੰਡ ਵਾਸੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। ਉਦੋਂ ਤੱਕ ਘਰ ਵਿੱਚ ਰੱਖੀ ਹੋਈ ਕਮੇਟੀ ਦੀ ਨਕਦੀ ਅਤੇ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਸੀ। ਅੱਗ ਲੱਗਣ ਦੇ ਕਾਰਨਾਂ ਬਾਰੇ ਪਤਾ ਨਹੀਂ ਲੱਗ ਪਾਇਆ ਹੈ। ਪਰ ਬਾਕੀ ਤੁਸੀਂ ਵੀ ਦੇਖੋ Punjab Nation News ਤੋਂ ਜਸਬੀਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਦੇਖੋ ਜੀ, ਮੈਂ ਸਵੇਰੇ ਗਿਆ ਦਿਹਾੜੀ ਤੇ, ਦਿਹਾੜੀ ਤੇ ਮੈਂ ਲੱਗਾ ਪਿੰਡ ਹੀ ਆ ਦਿਹਾੜੀ ਤੇ, ਮੈਨੂੰ ਕਿਸੇ ਨੇ ਦੱਸਿਆ ਵੀ ਇਦਾਂ ਕਰਕੇ ਅੱਗ ਲੱਗ ਗਈ। ਤੇ ਫਿਰ ਘਰ ਵਾਲੀ ਤੇ ਇੱਥੇ ਹੈ ਨਹੀਂ, ਘਰ ਵੀ ਘਰ ਵਾਲੀ ਗਈ ਬਾਹਰ ਖੇਤਾਂ 'ਚ, ਘਰ ਕੋਈ ਨਹੀਂ ਸੀ। ਤੇ ਇਹ ਤੇ ਮੈਨੂੰ ਕਿਸੇ ਨੇ ਦੱਸਿਆ ਪਿੰਡ ਵਾਲਿਆਂ ਨੇ ਤੇ ਅੱਗ ਉੱਗ ਲੱਗ ਗਈ ਤੇ ਮੈਂ ਤਾਂ ਫਿਰ ਦੌੜਾ ਘਰ ਆਇਆ ਤੇ ਫਿਰ ਘਰ ਆਣ ਕੇ ਦੇਖਿਆ ਵੀ ਅੱਗ ਲੱਗੀ। ਫਿਰ ਮੈਂ ਪਾਣੀ ਪੂਣੀ ਸੁੱਟਿਆ, ਪਿੰਡ ਦੇ ਫਿਰ ਸਾਰੇ ਇਕੱਠੇ ਹੋ ਗਏ। ਸਮਾਨ ਸਾਰਾ ਸੜ ਗਿਆ ਜੀ, ਕੁਛ ਨਹੀਂ ਬਚਿਆ। ਮਿਹਨਤ ਮਜ਼ਦੂਰੀ ਕਰਦਾ ਜੀ ਤੇ ਘਰ ਦਾ ਸਮਾਨ ਕੋਈ ਨਹੀਂ ਬਚਿਆ ਤੇ ਮੇਰੀ ਮਦਦ ਕੀਤੀ ਜਾਵੇ।
ਕਿਰਨ ਕੁਮਾਰੀ।
ਕਿਰਨ ਜੀ, ਕਿਸ ਤਰ੍ਹਾਂ ਹੋਇਆ ਇਹ ਸਾਰਾ ਹਾਦਸਾ?
ਭਾਜੀ, ਮੈਂ ਤੇ ਗਈ ਬਾਹਰ ਗਈ, ਕਿਤੇ ਕੰਮ ਕਰਨ ਗਈ ਸੀ, ਮਗਰੋਂ ਅੱਗ ਲੱਗ ਗਈ। ਗਲੀ ਗੁਆਂਢ ਦੱਸਿਆ, ਅੱਗ ਲੱਗੀ, ਸਭ ਕੁਝ ਸੜ ਗਿਆ, ਬੈੱਡ ਸੜ ਗਿਆ, ਰਜਾਈਆਂ ਤਲਾਈਆਂ ਸਭ, ਜੋ ਵਿੱਚ ਪੈਸੇ ਰੱਖੇ ਉਹ ਵੀ ਸੜ ਗਏ ਆ। ਬਹੁਤ ਨੁਕਸਾਨ। ਗਲੀ ਗੁਆਂਢ ਨੇ ਆ ਕੇ ਰੌਲਾ ਪਾਇਆ, ਅੱਗ ਬੁਝਾਈ, ਪਾਣੀ ਪਾਇਆ, ਸੁੱਟਿਆ। ਸੋ ਘਰ ਮਾਰੇ ਕਰੰਟ ਪੈ ਗਿਆ, ਉਹ ਮਸੀਂ ਬਚਾਅ ਹੋਇਆ। ਸਾਨੂੰ ਕੋਈ ਸੇਵਾ ਪੈਸੇ ਦੇ ਦੇ, ਕੋਈ ਮਦਦ ਕਰਨਾ ਨੂੰ। 2-3 ਲੱਖ ਦਾ ਸਮਾਨ ਸਾਡਾ ਜਿਹੜਾ ਹੋ ਗਿਆ ਖਰਾਬ। ਕੁਛ ਸਭ ਕੁਛ ਸੜ ਗਿਆ, ਰਜਾਈਆਂ ਤਲਾਈਆਂ, ਜੋ ਬਿਸਤਰਾ, ਪੈਸੇ ਰੱਖੇ ਅੰਦਰ, ਕਮੇਟੀ ਲਿਆ ਕੇ ਲਿਆਂਦੀ, ਉਹ ਵੀ ਰਾਤੀ ਉਹ ਵੀ ਵਿੱਚ ਸੜ ਗਏ। ਅੱਜ ਰਾਤੀ ਮਿਲੀ ਪੈਸੇ, ਮੈਂ ਕਿਹਾ ਕੋਈ ਰੱਖਣੇ, ਉਹ ਵੀ ਸੜ ਹੋ ਗਏ ਵਿੱਚੇ।
ਹਾਂਜੀ, ਮੈਂ ਰਾਜਪਾਲ ਜੀ, ਵਾਸੀ ਪਿੰਡ ਬੱਧੂਪੁਰ ਜੀ। ਇਹ ਜੋ ਸਾਡੇ ਪਿੰਡ ਅੱਜ ਮੰਦਭਾਗੀ ਘਟਨਾ ਹੋਈ ਜੀ, ਇੱਕ ਬਹੁਤ ਗਰੀਬ ਪਰਿਵਾਰ ਆ ਜੀ, ਮਿਹਨਤ ਮਜ਼ਦੂਰੀ ਕਰਦੇ ਆ ਜੀ, ਸਾਰਾ ਕੁਝ ਇਹਨਾਂ ਦਾ ਸਮਾਨ ਵਗੈਰਾ ਸਾਰਾ ਕੁਝ ਸੜ ਗਿਆ। ਤੇ ਮੈਂ ਹੁਣ ਇਹੋ ਹੀ ਦਾਨੀ ਸੱਜਣਾਂ ਨੂੰ ਤੇ ਸਰਕਾਰ ਨੂੰ ਇਹੋ ਹੀ ਅਪੀਲ ਕਰਦਾ ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਇਹ ਬਹੁਤ ਜ਼ਰੂਰਤਮੰਦ ਪਰਿਵਾਰ ਹੈਗਾ ਜੀ। ਇਹਨਾਂ ਦੇ ਛੋਟੇ ਛੋਟੇ ਬੱਚੇ ਆ ਜੀ, ਉਹ ਆਪ ਵੀ ਮਿਹਨਤ ਮਜ਼ਦੂਰੀ, ਭੈਣ ਜੀ ਹੁਣੀ ਵੀ ਮਿਹਨਤ ਮਜ਼ਦੂਰੀ ਕਰਦੇ ਆ ਜੀ ਤੇ ਭਾਜੀ ਵੀ ਦਿਹਾੜੀ ਦਾ ਕੰਮ ਕਰਦੇ ਜੀ। ਤੇ ਇਹਨਾਂ ਨੂੰ ਸਰਕਾਰ ਨੂੰ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ, ਹੋਰ ਵੀ ਦਾਨੀ ਸੱਜਣਾਂ ਨੂੰ ਇਹਨਾਂ ਦੀ ਬਹੁਤ ਮਦਦ ਕਰਨੀ ਚਾਹੀਦੀ, ਜਿੱਦਾਂ ਕਿ ਇਹਨਾਂ ਦਾ ਜੋ ਵੀ ਇਹਨਾਂ ਦਾ ਸਮਾਨ ਵਗੈਰਾ ਹੈ, ਫੇਰ ਪੈਰਾਂ ਤੋਂ ਖੜੇ ਹੋ ਸਕਣ।